ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਪ੍ਰਧਾਨ ਜੀ?
ਮਲਕੀਤ ਸਿੰਘ, ਮੇਰਾ ਸ਼ਹਿਰੀ ਪ੍ਰਧਾਨ ਮਲਕੀਤ ਸਿੰਘ।
ਅਹ ਕੀ ਕਹਿਣਾ ਚਾਹੁੰਦੇ ਅੱਜ ਏਡੀਸੀ ਨੂੰ ਮਿਲੇ ਸੀ?
ਅਸੀਂ ਏਡੀਸੀ ਸਾਹਿਬ ਨੂੰ ਮਿਲ ਕੇ ਅਸੀਂ ਆਪ ਦਾ ਮੰਗ ਪੱਤਰ ਦਿੱਤਾ ਕਿ ਜੋ ਸਾਡੀਆਂ ਯੂਨੀਅਨ ਬਠਿੰਡੇ 'ਚ ਰਜਿਸਟਰਡ ਯੂਨੀਅਨ ਨੇ, ਉਹਨਾਂ ਦੇ ਸਾਡੇ ਹਰੇਕ ਯੂਨੀਅਨ ਦੇ ਵੀ ਜਿੱਥੇ ਵੀ ਬੱਸ ਸਟੈਂਡ ਤੇ ਹੈ ਜਾਂ ਸਟੇਸ਼ਨ ਤੇ ਹੈ ਚਾਹੇ ਸਟੇਸ਼ਨ ਦੇ ਅੰਦਰ ਹੈ, ਉਹਦੇ ਸਾਡੇ ਦੋ ਦੋ ਆਟੋ, ਮਤਲਬ ਕਿ ਜਿੱਧਰ ਸਵਾਰੀ ਮਤਲਬ ਉਤਰ ਕੇ ਜਾਂਦੀ ਹੈ ਗੇਟ ਨੂੰ, ਅਸੀਂ ਉੱਥੇ ਦੋ ਦੋ ਆਟੋਆਂ ਦੀ ਮਨਜ਼ੂਰੀ ਲਈ ਵੀ ਹੈ। ਦੋ ਦੋ ਆਟੋ ਸਾਡੇ ਸਾਈਡ ਤੇ ਖੜ੍ਹ ਕੇ, ਬਾਕੀ ਯੂਨੀਅਨ ਦੇ ਆਟੋ ਹੈ ਜਿਹੜੇ, ਉਹ ਸਾਡੇ ਸਾਈਡ ਤੇ ਖੜ੍ਹਦੇ ਨੇ, ਜਿੱਥੇ ਕਿ ਕੋਈ ਪਬਲਿਕ ਨੂੰ ਇਹ ਦਿੱਕਤ ਨਹੀਂ ਆਉਂਦੀ, ਹਰਾਸਮੈਂਟ ਨਹੀਂ ਹੁੰਦੀ। ਅਸੀਂ ਇਸੇ ਕਰਕੇ ਬੇਨਤੀ ਕਰਕੇ ਵੀ ਉਹ ਜਿਹੜੀ ਸਫਾਈ ਕਰਾਈ ਹੈ ਡੀਸੀ ਸਾਹਿਬ ਨੇ ਕਰਾਈ ਹੈ, ਚਾਹੇ ਐਸਐਸਪੀ ਸਾਹਿਬ ਨੇ ਕਰਾਈ ਹੈ, ਟ੍ਰੈਫਿਕ ਦਾ ਬਹੁਤ ਵਧੀਆ। ਸਾਨੂੰ ਇਹ ਸੁਧਾਰ ਅਸੀਂ ਪਹਿਲਾਂ ਵੀ ਕਿਹਾ, ਕਈ ਵਾਰੀ ਲਿਖ ਕੇ ਵੀ ਦਿੱਤਾ, ਮੀਡੀਆ ਦੇ ਵਿੱਚ ਵੀ ਕਿਹਾ ਵੀ ਸੁਧਾਰ ਹੋਣਾ ਚਾਹੀਦਾ। ਅਸੀਂ ਸੁਧਾਰ ਦੇ ਖਿਲਾਫ ਨਹੀਂ ਆ, ਪਰ ਅਸੀਂ ਆਪਦੇ ਜਿਹੜੀਆਂ ਯੂਨੀਅਨ ਨੇ, ਸਾਨੂੰ ਯੂਨੀਅਨ ਵੱਲੋਂ ਦੋ ਦੋ ਆਟੋ ਲਾਉਣ ਦੀ ਥਾਂ ਮਿਲੀ ਹੈ, ਅਸੀਂ ਉੱਥੇ ਦੋ ਦੋ ਆਟੋ ਲਾਉਣ ਦੀ ਸਾਨੂੰ ਥਾਂ ਦਿੱਤੀ ਜਾਵੇ। ਸਾਨੂੰ ਜਿਹੜੀਆਂ ਰਜਿਸਟਰ ਯੂਨੀਅਨ ਹੈ ਉਹਦੇ ਵਿੱਚ ਕੋਈ ਦਿੱਕਤ ਨਾ ਆਵੇ। ਤੇ ਸਾਨੂੰ ਜਿਹੜੇ ਪ੍ਰਸ਼ਾਸਨ ਕੋਈ ਵੀ ਆਉਂਦਾ, ਕੋਈ ਉੱਥੇ ਪ੍ਰੋਗਰਾਮ ਹੁੰਦਾ, ਸਾਨੂੰ ਪਹਿਲਾਂ ਯੂਨੀਅਨ ਵਾਲੇ ਆਟੋ ਵਾਲਿਆਂ ਨੂੰ ਮੰਦਾ ਚੰਗਾ ਬੋਲਦਾ, ਫੇਰ ਜਾ ਕੇ ਹੁਣ ਜਿਹੜਾ ਕੋਈ ਸ਼ਹਿਰ ਦੀ ਇੰਨੀ ਆਬਾਦੀ ਵੱਧ ਰਹੀ ਹੈ, ਇੰਨਾ ਈ ਰਿਕਸ਼ਾ ਪੈ ਰਿਹਾ ਜਾਂ ਆਟੋ ਪੈ ਰਿਹਾ, ਹੁਣ ਇਹ ਪਬਲਿਕ ਦੀ ਸਹੂਲਤ ਵਾਸਤੇ ਹੀ ਪੈ ਰਿਹਾ, ਲੇਕਿਨ ਇਹਦੇ ਵਿੱਚ ਹੁਣ ਸ਼ਹਿਰ ਦੇ ਵਿੱਚ ਸੜਕਾਂ ਉਹਜੀਆਂ ਨੇ, ਅੱਜ ਤੋਂ ਪੰਜਾਹ ਸਾਲ ਪਹਿਲਾਂ ਦੀਆਂ ਸੜਕਾਂ ਨੇ, ਨਾ ਤਾਂ ਉਹਨਾਂ ਦੇ ਕੋਈ ਮਤਲਬ ਸੜਕਾਂ ਖੁੱਲ੍ਹੀਆਂ ਕੀਤੀਆਂ ਗਈਆਂ, ਨਾ ਕੋਈ ਪਾਰਕਿੰਗਾਂ ਬਣਾਈਆਂ ਗਈਆਂ ਨੇ। ਬਠਿੰਡੇ ਸ਼ਹਿਰ ਦੇ ਵਿੱਚ ਪੂਰੀ ਪਾਰਕਿੰਗ ਦੀ ਸਮੱਸਿਆ ਹੈ, ਸਾਨੂੰ ਵੀ ਪਤਾ ਇਸ ਚੀਜ਼ ਨੂੰ। ਜਿਹੜਾ ਬੰਦਾ ਵੀ ਆਪਣੇ ਬੱਚਿਆਂ ਦੇ ਵਾਸਤੇ ਰੋਜੀ ਰੋਟੀ ਕਮਾਉਂਦਾ, ਉਹ ਬੰਦਾ ਕਦੇ ਗਲਤੀ ਨਹੀਂ ਕਰਦਾ। ਹਾਂ ਠੀਕ ਹੈ, ਅੱਜ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਪ੍ਰਤੀ ਜੋ ਵੀ ਇਹ ਹੋ ਰਿਹਾ, ਅੱਜ ਕੱਲ੍ਹ ਬੇਰੁਜ਼ਗਾਰੀ ਦਾ ਮੁੱਦਾ ਉੱਠਿਆ, ਕੋਈ ਦੁਕਾਨਾਂ ਛੱਡ ਕੇ ਆ ਰਿਹਾ, ਕੋਈ ਵਿਚਾਰਾ ਕੋਈ ਨੌਕਰੀ ਕਿਸੇ ਦੀ ਛੱਡੀ ਗਈ ਹੈ, ਇਸ ਕਰਕੇ ਅਗਲੇ ਨੂੰ ਕੁਛ ਨਹੀਂ ਮਿਲਦਾ, ਚੱਕ ਕੇ ਈ ਰਿਕਸ਼ਾ ਲੈ ਲੈਂਦਾ। ਹੁਣ ਉਹ ਬੰਦੇ ਨੂੰ ਕੋਈ ਕੋਈ ਰੁਜ਼ਗਾਰ ਕਰਨਾ ਚਾਹੀਦਾ ਵੀ ਠੀਕ ਹੈ, ਹਰੇਕ ਨੂੰ ਰੁਜ਼ਗਾਰ। ਸਾਨੂੰ ਯੂਨੀਅਨ ਵਾਲੇ ਨੂੰ ਇਹ ਬਦਨਾਮ ਕੀਤਾ ਜਾਂਦਾ ਵੀ ਇਹ ਪੈਸੇ ਲੈਂਦੇ। ਅਸੀਂ ਕਿਸੇ ਯੂਨੀਅਨ ਵਾਲੇ ਦਾ ਕੋਈ ਪੈਸਾ ਨਹੀਂ, ਜਿਹੜਾ ਸਟੈਂਡ ਤੇ ਖੜਦਾ, ਸਟੈਂਡ ਤੇ ਜੋ ਸਾਡਾ ਧਾਰਮਿਕ ਕੰਮ ਅਸੀਂ ਕਰਦੇ ਹਾਂ, ਲੰਗਰ ਪਾਣੀ ਚਲਾਉਂਦੇ ਹਾਂ, ਜੋ ਪਾਣੀ ਦਾ।
ਲੱਗਦਾ ਪ੍ਰਧਾਨ ਜੀ, ਲੱਗਦਾ ਹੈ ਵੀ ਅਹ, ਹੋਣੀਆਂ ਸੜਕਾਂ ਚੌੜੀਆਂ ਚਾਹੀਦੀਆਂ ਸੀ ਤੇ ਹੋਰ ਪਾਰਕਿੰਗਾਂ ਬਣਨੀ ਚਾਹੀਦੀ ਸੀ, ਪਰ ਈ ਰਿਕਸ਼ੇ ਵਾਲਿਆਂ ਦੇ ਪਿੱਛੇ ਪਈ ਆ ਪ੍ਰਸ਼ਾਸਨ ਜਾਂ ਆਪਾਂ ਉਹ, ਅਹ, ਸਰਕਾਰ ਕਹਿੰਦੀ ਹੈ।
ਸਰਕਾਰ ਦੀ ਇਹੀ ਕਮਜ਼ੋਰੀ ਹੈ ਜੀ। ਦੇਖੋ ਪਾਰਕਿੰਗ ਬਠਿੰਡੇ ਦੇ ਵਿੱਚ ਕਿੱਥੋਂ ਦਿਖਾ ਦਿਓ ਮੈਨੂੰ ਪਾਰਕਿੰਗ? ਇੱਕ ਪਾਰਕਿੰਗ ਬਣੀ ਸੀ, ਉਹ ਵੀ ਫੇਲ ਹੋ ਗਈ। ਉਹ ਫੇਲ ਕਿਉਂ ਹੋ ਗਈ? ਕੋਈ ਵੀ ਬੰਦਾ ਹੈ, ਦੇਖੋ ਜੀ, ਹਰੇਕ ਨੂੰ ਸੜਕਾਂ ਪਹਿਲਾਂ, ਸਭ ਤੋਂ ਪਹਿਲਾਂ ਜਿਹੜੀਆਂ ਫੁੱਟਪਾਥਾਂ ਨੇ ਉਹਦਾ ਕੋਈ ਇਹ ਨਹੀਂ, ਜਿਹੜਾ ਵੀ ਸਰਕਾਰ ਦਾ ਬੰਦਾ ਆਉਂਦਾ ਕੋਈ ਇੰਜੀਨੀਅਰ ਨਾਲ ਜਾਂ ਕੋਈ ਇਸ ਪਬਲਿਕ ਦੇ ਤੇ ਫੁੱਟਪਾਥਾਂ ਨਹੀਂ ਬਣਦਾ। ਹੁਣ ਇੱਕ ਦੁਕਾਨਦਾਰ ਨੂੰ ਤੀਹ ਫੁੱਟ ਪਾਰਕਿੰਗ ਦੇ ਰੱਖੀ ਹੈ, ਮਤਲਬ ਫੁੱਟਪਾਥ ਇੰਨੀ ਚੌੜੀ ਬਣਾਤੀ ਕਿ ਸੜਕਾਂ ਦੇ ਉੱਤੇ ਸੜਕਾਂ ਚੌੜੀਆਂ ਕਰਨੀਆਂ ਚਾਹੀਦੀਆਂ, ਇਹ ਕਿ ਨਹੀਂ ਫੁੱਟਪਾਥਾਂ ਚੌੜੀਆਂ ਕਰਨੀਆਂ ਚਾਹੀਦੀਆਂ। ਉੱਥੇ ਕੀ ਕਰਦੇ ਆ, ਦੁਕਾਨਦਾਰ ਦੇ ਮੁਲਾਜ਼ਮ ਦਸ ਹੁੰਦੇ ਨੇ, ਦਸੇ ਆਪਦੀਆਂ ਐਕਟਿਵਾ ਜਾਂ ਕਾਰਾਂ ਲਿਆ ਕੇ ਲਾ ਦਿੰਦੇ ਨੇ।
ਹੁਣ ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਜਿਹੜੇ ਵੀ ਈ ਰਿਕਸ਼ਾ ਯੂਨੀਅਨ ਦੇ ਵਿੱਚ ਪੂਰੇ ਬਠਿੰਡੇ ਦੇ ਵਿੱਚ ਜਿੱਥੇ ਜਿੱਥੇ ਯੂਨੀਅਨ ਨੇ, ਉੱਥੇ ਦੋ ਦੋ ਰਿਸ਼ਕੇ ਈ ਰਿਕਸ਼ੇ ਜਾਂ ਆਟੋ ਉੱਥੇ ਲਾਏ ਜਾਣ। ਸਾਡਾ ਵੀ ਪਬਲਿਕ ਨਾਲ ਸਾਡਾ ਪੂਰਾ ਸਹਿਯੋਗ ਹੈ, ਪ੍ਰਸ਼ਾਸਨ ਨਾਲ ਸਹਿਯੋਗ ਹੈ ਵੀ ਅਸੀਂ ਦਿੱਕਤ ਨਹੀਂ ਦਿੰਦੇ। ਜਿਹੜੇ ਕੋਈ ਵੀ ਬਾਹਰੋਂ ਆ ਕੇ ਕੋਈ ਦਿੱਕਤ ਦਿੰਦੇ ਆ ਤਾਂ ਉਹਦੇ ਅਸੀਂ ਬਰਖਲਾਫ ਹਾਂ।
ਜੇ ਸ- ਤੁਹਾਡੀ ਜਿਵੇਂ ਮੰਗ ਪੱਤਰ ਦਿੱਤਾ, ਜੇ ਕੋਈ ਗੱਲਬਾਤ ਨਾ ਬਣੀ, ਕੋਈ ਅਗਲਾ ਕੋਈ ਰਣਨੀਤੀ?
ਫਿਰ ਅਸੀਂ ਮਿਲਾਂਗੇ, ਪ੍ਰਸ਼ਾਸਨ ਨੂੰ ਮਿਲਾਂਗੇ, ਬਾਕੀ ਸਰਕਾਰਾਂ ਨੂੰ ਮਿਲ ਕੇ ਇਹ ਤਾਂ ਕਰਨਾ ਪਊ। ਅਸੀਂ ਕੋਈ ਇਹ ਤਾਂ ਹੈ ਨਹੀਂ, ਸ਼ਹਿਰ ਦੇ ਵਸਿੰਦੇ ਹਾਂ, ਅਸੀਂ ਰੁਜ਼ਗਾਰ ਕਰ ਰਹੇ ਹਾਂ। ਅਸੀਂ ਇਹਦੇ ਵਿੱਚ ਕੋਈ ਨਹੀਂ ਕਿਸੇ ਨੂੰ, ਅਸੀਂ ਧਰਨੇ ਰੋਸਾਂ ਦੇ ਵਿੱਚ ਨਹੀਂ ਜਾਵਾਂਗੇ। ਇਹ ਵੀ ਤੁਹਾਨੂੰ ਪ- ਇਹ ਕਰੀਏ ਵੀ ਅਸੀਂ ਅਸੀਂ ਗਰੀਬ ਬੰਦੇ ਹਾਂ, ਆਪਦੇ ਬੱਚੇ ਪਾਲਦੇ ਹਾਂ। ਇਸ ਕਰਕੇ ਅਸੀਂ ਇਹ ਨਹੀਂ ਲੋਕਾਂ ਵਾਂਗੂ ਵੀ ਧਰਨੇ ਲਾਵਾਂਗੇ, ਧਰਨੇ ਨਹੀਂ ਲਾਵਾਂਗੇ। ਅਸੀਂ ਸਰਕਾਰਾਂ ਨੂੰ ਮਿਲਾਂਗੇ, ਪ੍ਰਸ਼ਾਸਨ ਨੂੰ ਮਿਲਾਂਗੇ, ਬਸ ਸਾਡਾ ਇਹੀ ਹੈ।
ਜਥੇਬੰਦੀਆਂ ਇਕੱਠੀਆਂ ਹੋਈ ਜਾਂਦੀਆਂ ਮਿੱਤਲ ਮੋੜ।
ਹੂੰ।
ਮੈਂ ਆਟੋ ਯੂਨੀਅਨ ਵਾਲੇ ਮਿਲੇ ਸੀ, ਕੀ ਮਾਮਲਾ ਸੀ?
ਦੇਖੋ, ਉਹਨਾਂ ਦੀ ਰਿਕੁਐਸਟ ਇਹ ਹੈ ਕਿ ਸਾਡੇ ਜਿਹੜੇ ਦੋ ਆਟੋਜ਼ ਹੈਗੇ ਆ, ਉਹ ਰੇਲਵੇ ਸਟੇਸ਼ਨ ਦੇ ਕੋਲ ਖੜਨ ਦੀ ਪ੍ਰਵਾਨਗੀ ਸਾਨੂੰ ਮਿਲੀ ਹੋਈ ਹੈ ਔਰ ਖੜਨ ਦਿੱਤੇ ਜਾਣ।
ਤੇ ਕੀ ਤੇ ਕਿਆ ਉਹਨਾਂ 'ਚ ਕੀ ਕਾਰਵਾਈ ਕੀਤੀ ਹੈ?
ਮੈਂ ਜਿਹੜਾ ਹੈਗਾ ਇਹਨਾਂ ਦੀ ਐਪਲੀਕੇਸ਼ਨ ਜੁਆਇੰਟ ਕਮਿਸ਼ਨਰ ਕਾਰਪੋਰੇਸ਼ਨ ਨੂੰ ਭੇਜੀ ਹੈ। ਸੋ ਮੇਰੇ ਮੁਤਾਬਕ ਦੇਖੋ, ਆਟੋਜ਼ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਸਹੂਲਤ ਤਾਂ ਦਿੰਦੇ ਹੈਗੇ ਆ, ਲੇਕਿਨ ਅਸੀਂ ਜਿਹੜਾ ਹੈਗਾ ਇਹਨਾਂ ਦੇ ਖੜਨ ਦਾ ਇਸ ਤਰ੍ਹਾਂ ਦੀ ਵਿਵਸਥਾ ਜਿਹੜੀ ਹੈਗੀ, ਜਿਵੇਂ ਆਟੋ ਰਿਕਸ਼ਾ ਸਟੈਂਡ ਹੈ ਜਾਂ ਕਿਸੇ ਐਸੀ ਜਗ੍ਹਾ ਦੇ ਉੱਤੇ ਕੋਈ ਬਣਾਇਆ ਜਾ ਸਕਦਾ ਰੇਲਵੇ ਸਟੇਸ਼ਨ ਦੇ ਕੋਲ, ਜਿੱਥੇ ਕੋਈ ਟ੍ਰੈਫਿਕ 'ਚ ਵਿਘਨ ਨਾ ਪਵੇ ਔਰ ਸਵਾਰੀਆਂ ਨੂੰ ਵੀ ਸਹੂਲਤ ਮਿਲ ਜੇ। ਸੋ ਇਸ ਤਰ੍ਹਾਂ ਦਾ ਕੋਈ ਜਿਹੜਾ ਹੈਗਾ ਸੋਲੂਸ਼ਨ ਵਰਕਆਊਟ ਕੀਤਾ ਜਾ ਸਕੇ।
ਇੱਕ ਇਨਲੀਗਲ ਬਹੁਤ ਆਟੋ ਚੱਲਦੇ ਆ, ਜਿਸ ਨਾਲ ਸ਼ਹਿਰ ਵਿੱਚ ਕਾਫੀ ਸਮੱਸਿਆਵਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ।
ਇਲੀਗਲ ਆਟੋ ਜਿਹੜੇ ਸ਼ਹਿਰ ਦੇ ਵਿੱਚ ਜਾਂ ਹੋਰ ਵਹੀਕਲਸ ਜਿਹੜੇ ਸ਼ਹਿਰ ਦੇ ਵਿੱਚ ਚੱਲ ਰਹੇ ਆ, ਸਾਡੀ ਬਠਿੰਡਾ ਪੁਲਿਸ ਦੀ ਟੀਮ ਲਗਾਤਾਰ ਚੈਕਿੰਗ ਕਰ ਰਹੀ ਹੈ। ਟ੍ਰੈਫਿਕ ਨਾਕਾਸ ਲੱਗੇ ਹੋਏ ਹੈ ਔਰ ਅਦਰਵਾਈਜ਼ ਵੀ ਚੈਕਿੰਗ ਜਿਹੜੀ ਹੈਗੀ ਆ ਉਹ ਵਹੀਕਲਸ ਦੀ ਚੱਲਦੀ ਰਹਿੰਦੀ ਹੈ। ਕਾਰ ਮੈਂ ਜੋ ਇਹ ਸਮਝਦੀ ਹਾਂ, ਦੇਖੋ, ਗੱਲ ਲੀਗਲ ਜਾਂ ਇਲੀਗਲ ਦੀ ਨਹੀਂ, ਗੱਲ ਇਹ ਹੈ ਕਿ ਲੋਕਾਂ ਨੂੰ ਸਹੂਲਤ ਕਿਸ ਚੀਜ਼ ਦੀ ਮਿਲ ਰਹੀ ਹੈ ਔਰ ਜੇ ਉਹ ਇਲੀਗਲ ਚੱਲ ਰਹੀ ਹੈ ਤਾਂ ਅਸੀਂ ਉਹਨੂੰ ਲੀਗਲਾਈਜ਼ ਕਰੀਏ। ਪਬਲਿਕ ਨੂੰ ਸਹੂਲਤ ਦੇਣ ਵਾਸਤੇ ਤਾਂ ਸਾਨੂੰ ਜਿਹੜਾ ਹੈਗਾ ਰੋਕਣਾ ਨਹੀਂ, ਬਲਕਿ ਚੀਜ਼ਾਂ ਨੂੰ ਲੀਗਲ ਤੇ ਰੈਗੂਲਰਾਈਜ਼ ਕਰਨਾ ਚਾਹੀਦਾ ਹੈਗਾ।
Thank you.
Thank.